ਜਿਹੜਾ ਬੰਦਾ ਵੀ ਗੁਰੂ ਸਾਹਿਬ ਜੀ ਨੂੰ ਮਾੜਾ ਕਹਿੰਦਾ ਹੈ ਜਾਂ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੂੰ, ਬਾਬਾ ਠਾਕੁਰ ਸਿੰਘ ਜੀ ਨੂੰ ਮਾੜਾ ਕਹਿੰਦਾ, ਉਹਨਾਂ 'ਚ ਦੋਸ਼ ਕੱਢਦਾ, ਉਹ ਇਹਨਾਂ ਲੋਕਾਂ ਤੋਂ ਵੀ ਮਹਾਨ ਪਾਪੀ ਤੇ ਵੱਡਾ ਮਾੜਾ ਹੈ। ਅਤਤਾਈ ਕਿਹਨੂੰ ਕਿਹਾ ਹੈ? ਅਗਨ ਲਾਏ ਬਿਖ ਦੇਵਈ ਸ਼ਸਤਰਹੀਨ ਕਉ ਮਾਰ, ਧਨ ਦਾਰਾ ਭੂਮੀ ਹਿਰੈ ਅਤਤਾਈ ਦੋਏ ਚਾਰ। ਅੱਗ ਲਾ ਦੇਣੀ, ਜ਼ਹਿਰ ਦੇ ਕੇ ਮਾਰ ਦੇਣਾ, ਜਿਸ ਕੋ ਸ਼ਸਤਰ ਨਹੀਂ ਹੈ ਉਹਨੂੰ ਮਾਰ ਦੇਣਾ, ਨਿਹੱਥੇ ਨੂੰ ਮਾਰ ਦੇਣਾ ਜਿਹਨੂੰ ਆਪਾਂ ਕਹਿੰਦੇ ਆ, ਕਿਸੇ ਦਾ ਧਨ ਚੁਰਾ ਲੈਣਾ, ਕਿਸੇ ਦੀ ਇਸਤਰੀ ਲੜਕੀ ਇਤਿਆਦਿਕ ਨੂੰ ਧੱਕੇ ਨਾਲ ਚੁੱਕ ਕੇ ਲੈ ਜਾਣਾ ਤੇ ਜਾਂ ਜ਼ਮੀਨਾਂ ਤੇ ਕਬਜ਼ਾ ਕਰ ਲੈਣਾ, ਇਹ ਅਤਤਾਈ ਨੇ। ਤੇ ਜਿਹੜੇ ਨਿੰਦਕ ਨੇ ਉਹ ਇਹ ਤੋਂ ਵੀ ਮਹਾਨ ਅਤਤਾਈ ਹੈ। ਗੁਰੂ ਸਾਹਿਬ ਜੀ ਕਹਿੰਦੇ ਬਚ ਕੇ ਰਹੋ ਫਿਰ ਇਹੋ ਜਿਹੇ ਲੋਕਾਂ ਤੋਂ, ਅਕਿਰਤ ਘਣਾ ਤੋਂ। ਮਹਾਰਾਜ ਜੀ ਸਾਨੂੰ ਬਚਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।